ਕਿ ਤੁਹਾਨੂੰ ਪਤਾ ਅੱਜ ਕੱਲ੍ਹ ਸਾਰੀਆਂ ਗੱਡੀਆਂ BS6 ਆ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਇੱਕ ਤਰ੍ਹਾਂ ਦਾ ਇਹ filter ਲਗਾਇਆ ਹੁੰਦਾ ਹੈ, ਜਿਹਨੂੰ ਆਪਾਂ dpf filter ਕਹਿੰਦੇ ਆ। ਇਹ ਨਾ ਕਈ ਵਾਰੀ ਚੋਕ ਹੋ ਜਾਂਦਾ ਜਦ ਆਪਾਂ ਘੱਟ ਗੱਡੀਆਂ ਚਲਾਉਂਦੇ ਆ ਜਾਂ ਮਤਲਬ ਜ਼ਿਆਦਾ ਗੱਡੀ ਆਪਣੀ ਖੜੀ ਰਹਿੰਦੀ ਆ। ਸੋ ਕੰਪਨੀ ਜਦੋਂ ਬੰਦ ਹੋ ਜਾਂਦਾ ਤਾਂ ਕੰਪਨੀ ਉਹਨੂੰ ਕਹਿੰਦੀ ਹੈ ਵੀ ਇਹਨੂੰ ਰਿਪਲੇਸ ਕਰੋ, ਬਟ ਅੱਜ ਕੱਲ੍ਹ ਇਹਦਾ ਸੋਲੂਸ਼ਨ ਹੁਣ ਆਇਆ ਹੋਇਆ। ਸੋ ਮੈਂ ਭਾਰਤ ਮੋਬਿਲਿਟੀ 2025 ਦੇ ਵਿੱਚ ਆਇਆ ਹੋਇਆ ਸੀ ਤੇ ਉਹਦੇ ਭਰਾ ਹੋਣੀ ਮਿਲੇ, XRS dpf cleaner ਕਰਕੇ ਇਹਨਾਂ ਦਾ ਬ੍ਰਾਂਡ ਆ। ਸੋ ਇਹ ਦੱਸਣਗੇ ਹੁਣ। ਭਾਈ ਦੱਸੋ।
ਸਤਿ ਸ਼੍ਰੀ ਅਕਾਲ ਬਾਈ ਜੀ। ਸਰ, ਆਪਣਾ ਜਿਹੜਾ ਹੈਗਾ ਨਾ, ਜਿੱਦਾਂ ਕਿ ਬਾਈ ਜੀ ਨੇ ਆਪ ਜੀ ਨੂੰ ਦੱਸਿਆ, ਆਪਣਾ ਜਿਹੜਾ dpf ਉਹ ਚੋਕ ਹੋ ਜਾਂਦਾ ਹੈ।
ਸਤਿ ਸ਼੍ਰੀ ਅਕਾਲ। ਹੂੰ
ਚੋਕ ਹੋਣ ਤੋਂ ਬਾਅਦ ਕੰਪਨੀ ਕਹਿੰਦੀ ਹੈ ਵੀ ਇਹ ਆਪਣਾ ਪੂਰਾ ਖਰਾਬ ਹੋ ਗਿਆ, ਮਤਲਬ ਸਲੈਂਸਰ ਤੁਸੀਂ ਚੇਂਜ ਕਰੋ।
ਹੂੰ
ਤੇ ਆਪਣੀ ਕੰਪਨੀ ਨੇ ਇਹਦਾ ਸਰ ਸੋਲੂਸ਼ਨ ਜਿਹੜਾ ਹੈ ਉਹ ਲੱਭਿਆ ਹੈ। ਇਹਦਾ ਪੂਰਾ 3 ਬੋਤਲ ਦਾ ਸੈਟਅਪ ਆਉਂਦਾ ਹੈ।
ਹੂੰ
ਇਹ ਆਪਣਾ ਕਲੀਨਰ ਹੈ। ਇਹ ਜਿਹੜਾ dpf ਹੈ ਨਾ, dpf ਨੂੰ ਪੂਰਾ ਕਲੀਨ ਕਰ ਦੂਗਾ ਬਾਈ ਜੀ। ਜਿਹੜਾ ਆਪਣਾ ਸਲੈਂਸਰ ਪੂਰਾ ਚੋਕ ਹੋ ਗਿਆ, ਚੋਕ ਹੋਣ ਤੋਂ ਬਾਅਦ ਜੇ ਆਪਾਂ ਆਪਣੇ ਕਲੀਨਰ ਨਾਲ ਉਹਦੀ ਸਫਾਈ ਕਰਦੇ ਹਾਂ ਤਾਂ ਆਪਣਾ ਜਿਹੜਾ dpf ਪੂਰਾ ਕਲੀਨ ਹੋ ਜਾਊਗਾ, ਦੁਬਾਰਾ ਜਿੱਦਾਂ ਪਹਿਲਾਂ ਸੀ ਇੱਦਾਂ ਦਾ ਹੋ ਜਾਊਗਾ।
ਹੂੰ
ਇਹ ਤੇ ਹਾਂ ਬਾਈ ਜੀ, ਇਹ ਜਿਹੜਾ ਆਪਣਾ ਪ੍ਰੋਡਕਟ ਹੈ ਨਾ, ਮੇਡ ਇਨ ਜਾਪਾਨ ਪ੍ਰੋਡਕਟ ਹੈ ਔਰ ਇਹ ਇੱਕ ਸਾਲ ਪਹਿਲਾਂ ਅਸੀਂ ਖੁਦ ਯੂਜ਼ ਕੀਤਾ ਹੈ, ਇਹਨੂੰ ਟੈਸਟ ਕੀਤਾ ਹੈ, ਤਾਂ ਮਤਲਬ ਲਾਂਚ ਕੀਤਾ ਹੈ ਅੱਜ।
ਸ਼ੋਰ ਹੈ ਇਹ ਗੱਲ? ਬਿਲਕੁਲ। ਤੇ ਜੇ ਕਿਸੇ ਨੇ ਪ੍ਰੋਡਕਟ ਲੈਣਾ ਹੋਵੇ ਤਾਂ ਕਿਸ ਤਰ੍ਹਾਂ ਰੀਚ ਕਰੇ?
ਤੁਸੀਂ ਦੇਖੋ ਸਰ, ਐਕਸਪੋ ਲੈਂਦੇ ਹੋ ਤਾਂ ਇੱਧਰ ਵੀ ਆ ਕੇ ਲੈ ਸਕਦੇ ਹੋ, ਬਟ ਅੱਜ ਦਾ ਲਾਸਟ ਹੈ। ਬਾਕੀ ਆਪਣਾ ਕਾਰਡ ਹੈ ਬਾਈ ਜੀ, ਇੱਕ ਆਪਣਾ ਦਿੱਲੀ 'ਚ ਆਫਿਸ ਹੈਗਾ, ਅਰਜਨਗੜ੍ਹ ਮੈਟਰੋ ਸਟੇਸ਼ਨ, ਆਇਆ ਨਗਰ। ਆਪਣਾ ਆਫਿਸ ਤੇ ਐਨੀ ਟਾਈਮ ਆਪ ਜੀ ਨੂੰ ਅਵੇਲੇਬਲ ਮਿਲੂਗਾ, ਠੀਕ ਹੈ। ਬਹੁਤ ਹੀ ਬੈਸਟ ਪ੍ਰਾਈਸ ਹੈ ਕੰਪਨੀ ਦਾ। ਮਤਲਬ 1.5 ਲੱਖ ਦਾ ਜਿਹੜਾ ਸਿਸਟਮ ਹੈ ਉਹ ਖਰਾਬ ਹੋਣ ਤੋਂ ਬਾਅਦ ਬਹੁਤ ਘੱਟ ਪ੍ਰਾਈਸ ਹੈ। ਮਤਲਬ ਮੈਂ ਪ੍ਰਾਈਸ ਆਪ ਜੀ ਨੂੰ ਦੱਸ ਦਾਂਗਾ, ਤੁਸੀਂ ਕੰਪਨੀ ਜਿੱਦਾਂ ਦੀ ਹੈ ਔਰ ਇਹਦਾ ਜਿਹੜਾ ਪ੍ਰੋਸੈਸ ਹੈ ਉਹ ਤੁਹਾਨੂੰ ਮੈਂ ਦੱਸਦਾ।
ਠੀਕ ਹੈ ਭਰਾਵੋ ਸਾਰੇ, ਮੈਂ ਇਹਦੇ ਡਿਸਕ੍ਰਿਪਸ਼ਨ ਦੇ ਵਿੱਚ ਭਾਜੀ ਉਹਨਾਂ ਦਾ ਨੰਬਰ ਵੀ ਪਾ ਦੂੰਗਾ ਤੇ ਕਾਈਂਡਲੀ ਤੁਸੀਂ ਇੱਕ ਵਾਰੀ ਡੀਲ ਕਰ ਲਿਓ। ਕਿਸੇ ਦਾ ਜੇ ਕੋਈ dpf filter choke ਹੋਇਆ ਹੋਵੇ ਤਾਂ ਉਹਨੂੰ ਰਿਪਲੇਸ ਕਰਨ ਦੀ ਲੋੜ ਨਹੀਂ ਹੈਗੀ।
ਜੀ, ਮੈਂ ਬਹੁਤ ਮਤਲਬ ਬਹੁਤ ਫਾਇਦੇਮੰਦ ਚੀਜ਼ ਹੈਗੀ ਹੈ। ਇਹਦਾ ਮੈਂ ਪ੍ਰੋਸੈਸ ਦੱਸਦਾ, ਪ੍ਰੋਸੈਸ ਕੀ ਹੈ। ਇਹਦੇ ਤੇ ਤਿੰਨ ਬੋਤਲ ਆਉਂਦੇ ਨੇ, ਇੱਕ ਤਾਂ RM1, RM2, RM3। ਇਹਨਾਂ ਤਿੰਨਾਂ ਦਾ ਕੰਮ ਕੀ ਹੈ ਉਹ ਦੱਸਾਂ ਵੀ। ਤੁਸੀਂ ਡਾਲ ਕੇ ਕਲੀਨ ਤੋਂ ਕਰ ਸਕਦੇ ਹੋ, ਕੰਮ ਕੀ ਹੈ ਉਹ ਦੱਸਦਾ। ਜਿਹੜਾ ਅੰਦਰ ਮਤਲਬ dpf ਦੇ ਅੰਦਰ ਜਿਹੜਾ ਕਾਰਬਨ ਹੁੰਦਾ ਹੈ ਨਾ, ਉਹਨੂੰ ਕਹਿੰਦੇ ਆ ਅਸੀਂ ਇੰਗਲਿਸ਼ 'ਚ ਐਸ਼। ਜਿਹੜਾ ਐਸ਼ ਹੁੰਦਾ ਹੈ ਨਾ, ਇਹ ਫਸਟ ਬੋਤਲ ਜਦੋਂ ਅਸੀਂ ਪਾਵਾਂਗੇ, ਪਾਉਂਦੇ ਸਾਰ ਮਤਲਬ 1-2 ਮਿੰਟ ਬਾਅਦ ਇਹਨੂੰ ਹਵਾ ਮਾਰਨਾ, ਹਵਾ ਦਾ ਪ੍ਰੈਸ਼ਰ, ਫਿਰ ਇਹਨੂੰ 15 ਮਿੰਟ ਲਈ ਛੱਡਣਾ ਹੈ ਆਪਾਂ ਨੂੰ। 15 ਮਿੰਟ ਛੱਡ ਕੇ ਫਿਰ ਦੂਜੀ ਬੋਤਲ ਪਾਣੀ ਹੈ, ਫਿਰ ਤੀਜੀ ਪਾਣੀ, ਇੱਦਾਂ ਦਾ ਸੇਮ ਪ੍ਰੋਸੈਸ ਹੈ। ਸਮਥਿੰਗ 45 ਮਿੰਟ ਲੱਗਦੇ ਨੇ ਪ੍ਰੋਸੈਸ ਨੂੰ ਕੰਪਲੀਟ ਹੋਣ, 45 ਮਿੰਟ ਲੱਗਦੇ ਨੇ। ਉਹਤੋਂ ਬਾਅਦ ਅਸੀਂ ਪਾਣੀ ਤੋਂ ਇਹਨੂੰ ਵਾਸ਼ ਕਰਾਂਗੇ ਤੇ ਕਲੀਨ ਹੋ ਜਾਊਗਾ। ਇਹਦਾ ਕੰਮ ਕੀ ਹੈ ਸਰ? ਇਹਦਾ ਫਸਟ ਦਾ ਜਿਹੜਾ ਕੰਮ ਹੈ, ਜਿਹੜਾ ਜਿਹਦੇ ਅੰਦਰ ਕਾਰਬਨ ਹੈ ਨਾ, ਕਾਰਬਨ ਨੂੰ ਪਹਿਲਾਂ ਇਹ ਜਿਹੜਾ ਜੰਮਿਆ ਹੋਇਆ ਕਾਰਬਨ ਉਹਨੂੰ ਲੂਜ਼ ਕਰੂਗਾ, ਫਸਟ ਬੋਤਲ ਪਾਵਾਂਗੇ। ਤੇ ਫਿਰ 15 ਮਿੰਟ ਬਾਅਦ ਜਿਹੜੀ ਦੂਜੀ ਬੋਤਲ ਪਾਵਾਂਗੇ, ਉਹ ਕੀ ਕਰੂਗਾ ਬਾਈ ਜੀ, ਉਹਨੂੰ ਜਿਹੜਾ ਕਾਰਬਨ ਜਿੰਨਾ ਉਹਨੂੰ ਛੁਡਾਏਗਾ ਮਤਲਬ ਸਾਡੇ ਤੋਂ, ਤੇ ਜਿਹੜਾ ਲਾਸਟ ਹੈ ਉਹ ਮਤਲਬ ਅਲੱਗ ਹਟਾ ਦੂਗਾ। ਤੇ ਜਦੋਂ ਅਸੀਂ ਇਸ ਸਾਈਡ ਤੋਂ ਆਪਣਾ ਉਹ ਪਾਣੀ ਦਾ ਪ੍ਰੈਸ਼ਰ ਮਾਰਾਂਗੇ ਤਾਂ ਇਹ ਜਿਹੜਾ ਜਿੰਨਾ ਵੀ ਸਿਸਟਮ ਹੈ ਸਾਰਾ ਬਾਹਰ ਨਿਕਲ ਕੇ ਆ ਜਾਊਗਾ। ਇਹ
ਅੱਛਾ ਬ੍ਰਦਰ, ਤੁਸੀਂ ਮੈਨੂੰ ਇੱਕ ਗੱਲ ਦੱਸੋ,
ਬਾਕੀ ਮਤਲਬ ਬਾਈ ਜੀ, ਇਹ ਨਹੀਂ ਕਿ ਅਸੀਂ ਦੱਸ ਰਹੇ ਹਾਂ, ਸੋਲੂਸ਼ਨ ਪ੍ਰੋਪਰ ਹੈ। ਪਹਿਲਾਂ ਅਸੀਂ ਖੁਦ ਯੂਜ਼ ਕੀਤਾ ਕਿ ਅਸੀਂ ਕਲੀਨ ਵੀ ਕੀਤੇ ਤਾਂ ਕੰਪਨੀ ਚਲਾਇਆ ਬਾਈ ਜੀ।
ਮੈਂ ਤੁਹਾਨੂੰ ਇੱਕ ਚੀਜ਼ ਪੁੱਛਣਾ ਚਾਹੁੰਦਾ, ਜਿਹੜਾ ਬੰਦਾ ਇਹਨੂੰ ਯੂਜ਼ ਕਰੂਗਾ ਉਹਦੇ ਲਈ ਸੇਫਟੀ ਕੀ ਰੱਖਣੀ ਆ?
ਜੀ, ਦੱਸੋ ਬਾਈ ਜੀ। ਸੇਫਟੀ ਲਈ ਬਾਈ ਜੀ, ਇਹਦੇ ਨਾਲ ਨਾਲ ਜਿਹੜਾ ਇੱਕ ਤਾਂ ਇੱਕ ਮਤਲਬ ਚਸ਼ਮਾ ਆਉਂਦਾ ਹੈ ਆਪਣਾ ਅੱਖਾਂ ਦੇ
ਠੀਕ ਹੈ, ਮਤਲਬ ਅੱਖਾਂ ਆਪਣੀਆਂ ਕਵਰ ਕਰਨੀਆਂ ਨੇ। ਓਕੇ,
ਕਵਰ ਕਰਨ ਲਈ, ਤੇ ਦੂਜੇ ਆਪਣੇ ਇਹਦੇ ਨਾਲ ਗਲਵਸ ਆਉਂਦੇ, ਤੁਸੀਂ ਚਾਹੋ ਤਾਂ ਇਹ ਗਲਵਸ ਯੂਜ਼ ਕਰ ਸਕਦੇ ਹੋ, ਜਾਂ ਆਪਣੇ ਕੋਲ ਕੋਈ ਵਧੀਆ ਗਲਵਸ ਹੋਵੇ ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ।
ਗਲਵਸ, ਓਕੇ
ਹੋਰ ਕੋਈ ਸੇਫਟੀ ਵਰਤਣ ਦੀ ਕੁਛ ਨਹੀਂ ਹੈ, ਕੋਈ ਜ਼ਿਆਦਾ ਹਾਰਡ ਹੈ ਨਹੀਂ।
ਓਕੇ। ਔਰ ਕੋਈ ਇਸ ਨੂੰ ਮਤਲਬ ਇੰਡੋਰ ਕਰ ਸਕਦੇ ਸਾਫ ਕੇ ਬਾਹਰ ਆਊਟਡੋਰ ਚ ਕਰਨਾ ਹੈ?
ਹਾਂ, ਮੈਂ ਦੱਸਾਂ, ਇਹ ਪੂਰਾ ਆਪਣਾ ਸਾਇਲੈਂਸਰ ਹੁੰਦਾ ਇਸ ਤਰ੍ਹਾਂ। ਇਹ ਆਪਣਾ ਕੀ ਬੋਲਦੇ, ਇੰਜਨ ਸਾਈਡ ਹੈ, ਸਾਈਡ ਤੋਂ ਧੂੰਆਂ ਨਿਕਲਦਾ ਹੈ, ਆਊਟਸਾਈਡ ਹੈ।
ਇਹ ਆਊਟਸਾਈਡ। ਹਾਂ,
ਇਨ ਸਾਈਡ ਤੋਂ ਸਰ ਆਪਣਾ ਕੈਮੀਕਲ ਪਾਣਾ ਹੈ, ਕਿਉਂਕਿ ਇਹ ਸਾਈਡ ਨਾ ਸਰ ਅੰਦਰ ਜਿਹੜਾ dpf ਹੁੰਦਾ ਹੈ, ਇਸ ਸਾਈਡ ਆਪਣਾ dpf ਹੈ, ਇਸ ਸਾਈਡ ਆਪਣਾ ਕਾਰਬੋਰੇਟਰ ਹੈ।
ਹੂੰ
ਆਪਾਂ ਨੂੰ ਜਿਹੜਾ ਕੰਮ ਹੈ ਉਹ dpf ਤੇ ਕਰਨਾ ਹੈ।
ਹੂੰ
dpf ਵਾਲੀ ਸਾਈਡ ਆਪਾਂ ਨੂੰ ਕਲੀਨ ਕਰਨੀ, ਇਸ ਸਾਈਡ ਤੋਂ ਕੈਮੀਕਲ ਪਾ ਕੇ, ਇਸ ਸਾਈਡ ਤੋਂ ਪਾਣੀ ਪਾ ਕੇ ਵਾਸ਼ ਕਰਕੇ ਮਤਲਬ ਬਾਹਰ ਕੱਢਣਾ।
ਹੂੰ ਓਕੇ, ਠੀਕ ਹੈ ਜੀ, ਸਾਰੇ ਭਰਾਵਾਂ ਨੂੰ ਇਨਫੋਰਮੇਸ਼ਨ ਮਿਲ ਗਈ ਹੋਊਗੀ। ਸੋ ਕਾਈਂਡਲੀ ਇਹਦਾ ਦਾ ਜਿਹੜਾ ਡਾਕੂਮੈਂਟਸ ਹੈ ਸਾਰੇ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਪਾ ਰਿਹਾ।
ਆਪਣੇ ਪਾਸ ਐਨੀ ਟਾਈਮ ਅਵੇਲੇਬਲ ਹੁੰਦਾ, ਬਹੁਤ ਬੈਸਟ ਪ੍ਰਾਈਸ ਹੈਗਾ ਭਾਈ, ਠੀਕ ਹੈ।
ਓਕੇ।